ਕਹਿੰਦੇ ਨੇ ਇਨਸਾਨ ਜਿੱਥੇ ਮਰਜ਼ੀ ਹੋਵੇ, ਪਰ ਅਣਹੋਣੀ ਉਸ ਨੂੰ ਆਪਣੇ ਆਪ ਖਿੱਚ ਕੇ ਲੈ ਹੀ ਆਉਂਦੀ ਹੈ। ਇੱਕ ਨੌਜਵਾਨ ਜੋ ਕੈਨੇਡਾ ਦੇ ਵਿੱਚ ਪੀਆਰ ਸੀ, ਪੰਜਾਬ ਸਥਿਤ ਉਸਦੇ ਘਰ ਦੇ ਵਿੱਚ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਹੁੰਦੀਆਂ ਨੇ, ਪਰ ਸਮੇਂ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਖੁਸ਼ੀਆਂ ਵਾਲੇ ਘਰ ਦੇ ਵਿੱਚ ਅਚਾਨਕ ਮਾਤਮ ਪਸਰ ਗਿਆ। ਉਹ ਨੌਜਵਾਨ ਜਿਸ ਦੇ ਨਾਲ ਘਰ ਦੇ ਵਿੱਚ ਰੌਣਕ ਸੀ, ਖੁਸ਼ੀਆਂ ਸਨ, ਪੁੱਤ ਦੇ ਵਿਆਹ ਦੀਆਂ ਤਿਆਰੀਆਂ ਦੇ ਵਿੱਚ ਮਾਪੇ ਨੂੰ ਚਾਅ ਚੜਿਆ ਹੋਇਆ ਸੀ, ਪਰ ਸਭ ਕੁਝ ਖਤਮ ਹੋ ਗਿਆ। ਇੰਜ ਕਹਿ ਲਵੋ ਕਿ ਖੁਸ਼ੀਆਂ ਨੂੰ ਕਿਸੇ ਦੀ ਬੁਰੀ ਨਜ਼ਰ ਲੱਗੀ ਹੋਵੇ। ਜਿਸ ਘਰ ਦੇ ਵਿੱਚ ਪੁੱਤ ਨੂੰ ਵਿਆਹ ਕੇ ਡੋਲੀ ਆਉਣੀ ਸੀ, ਉਸ ਘਰ ਦੇ ਵਿੱਚੋਂ ਹੁਣ ਦੋ ਅਰਥੀਆਂ ਇਕੱਠੀਆਂ ਉੱਠੀਆਂ ਨੇ, ਕਿਉਂਕਿ ਕੈਨੇਡਾ ਤੋਂ ਆਏ ਹੋਏ ਨੌਜਵਾਨ ਜਿਸ ਦਾ ਨਾਮ ਜਗਤਾਰ ਸਿੰਘ ਤਾਰੀ ਦੱਸਿਆ ਜਾ ਰਿਹਾ ਹੈ, ਆਪਣੇ ਚਚੇਰੇ ਭਰਾ ਬੂਟਾ ਸਿੰਘ ਦੇ ਨਾਲ ਸੜਕ ਹਾਦਸੇ ਦੇ ਵਿੱਚ ਆਪਣੀ ਜਾਨ ਗਵਾ ਬੈਠਾ ਹੈ। ਬੁਲਟ ਮੋਟਰਸਾਈਕਲ ਅਤੇ ਤੇਜ਼ ਰਫ਼ਤਾਰ ਪਿਕਅਪ ਟਰੱਕ ਦੀ ਜ਼ੋਰਦਾਰ ਟੱਕਰ ਹੋਈ ਹੈ। ਮਾਨਸਾ ਦੇ ਪਿੰਡ ਬਖਸ਼ੀਵਾਲ ਨੇੜੇ ਵਾਪਰਿਆ ਇਹ ਹਾਦਸਾ ਇੰਨਾ ਭਿਆਨਕ ਸੀ ਕਿ ਬੁਲਟ ਦੇ ਪਰਖੱਚੇ ਉੱਡ ਗਏ ਅਤੇ ਇੱਕ ਸਾਈਕਲ ਸਵਾਰ ਵੀ ਹਾਦਸੇ ਦੀ ਲਪੇਟ ਦੇ ਵਿੱਚ ਆਉਣ ਕਰਕੇ ਆਪਣੀ ਜਾਨ ਗਵਾ ਬੈਠਾ ਹੈ। ਹਾਦਸੇ ਦੇ ਵਿੱਚ ਜਗਤਾਰ ਸਿੰਘ ਤਾਰੀ, ਬੂਟਾ ਸਿੰਘ ਅਤੇ ਸਾਈਕਲ ਸਵਾਰ ਨੌਜਵਾਨ ਦੀ ਜਾਨ ਚਲੀ ਗਈ ਹੈ। ਮੰਦਭਾਗੇ ਹਾਦਸੇ ਤੋਂ ਬਾਅਦ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਹੈ। ਪਰਿਵਾਰ ਦੇ ਉੱਪਰ ਵੱਡਾ ਦੁੱਖਾਂ ਦਾ ਪਹਾੜ ਟੁੱਟਿਆ। ਵਿਆਹ ਵਾਲੇ ਘਰ ਦੇ ਵਿੱਚ ਸੱਥਰ ਵਿਛੇ ਹੋਏ ਨੇ ਅਤੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਬਰੇਟਾ ਪੁਲਿਸ ਸਟੇਸ਼ਨ ਦੇ ਇੰਚਾਰਜ ਮੇਲਾ ਸਿੰਘ ਦੇ ਵੱਲੋਂ ਹਾਦਸੇ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਦੱਸਿਆ ਕਿ ਤੇਜ਼ ਰਫ਼ਤਾਰ ਪਿਕਅਪ ਅਤੇ ਮੋਟਰਸਾਈਕਲ ਦੇ ਵਿਚਕਾਰ ਇਹ ਟੱਕਰ ਹੋਈ ਹੈ। ਫਿਲਹਾਲ ਪੁਲਿਸ ਨੇ ਗੱਡੀ ਨੂੰ ਜ਼ਬਤ ਕਰ ਲਿਆ ਹੈ ਅਤੇ ਬਲੈਰੋ ਚਾਲਕ ਦੇ ਖਿਲਾਫ ਮਾਮਲਾ ਦਰਜ ਕਰਕੇ ਬਣਦੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅੱਜ ਵਕਤ ਕਰੀਬ 3 ਕੁ ਵਜੇ ਜਿਹੜਾ ਇੱਕ ਪਿਕਅਪ ਗੱਡੀ ਆ ਜਿਹੜੀ ਬਰੇਟਾ ਤੋਂ ਜਾਖਲ ਨੂੰ ਜਾ ਰਹੀ ਸੀ ਤੇ ਇੱਕ ਸਾਈਕਲ ਸਵਾਰ ਤੇ ਬੁਲਟ ਮੋਟਰਸਾਈਕਲ ਪਿੰਡ ਬਖਸ਼ੀਵਾਲਾ ਸਾਈਡ ਤੋਂ ਬਰੇਟਾ ਸਾਈਡ ਨੂੰ ਆ ਰਹੇ ਸੀਗੇ। ਜਿਹੜਾ ਇਹਨਾਂ ਦਾ ਪਿੰਡ ਬਖਸ਼ੀਵਾਲਾ ਤੇ ਕਾਨਗੜ੍ਹ ਦੇ ਵਿਚਕਾਰ ਪਹਿਲਾਂ ਪਿਕਅਪ ਜਿਹੜੀ ਗੱਡੀ ਦੀ ਤੇਜ਼ ਰਫ਼ਤਾਰ ਸੀਗੀ ਤੇ ਜਿਹੜਾ ਡਰਾਈਵਰ ਸੀ ਇਹਨੂੰ ਲਾਪਰਵਾਹੀ ਨਾਲ ਚਲਾ ਰਿਹਾ ਸੀਗਾ ਤੇ ਜਿਹੜੇ ਉਹ ਸਾਈਕਲ ਸਵਾਰ ਨੂੰ ਦਰੜਦੀ ਹੋਈ ਪਹਿਲਾਂ ਉਲਟ ਸਾਈਡ ਤੋਂ ਸਾਈਕਲ ਸਵਾਰ ਨੂੰ ਦਰੜਦੀ ਹੋਈ ਬੁਲਟ ਮੋਟਰਸਾਈਕਲ ਦੇ ਨਾਲ ਜਾ ਟਕਰਾਈ, ਉਹਨਾਂ ਦੋਨੇ ਵਿਅਕਤੀਆਂ ਨੂੰ ਰਗੜਤਾ। ਤੇ ਉਸ ਤੋਂ ਬਾਅਦ ਜਿਹੜਾ ਇਤਲਾਹ ਮਿਲਣ ਤੇ ਅਸੀਂ ਮੌਕੇ ਤੇ ਪੁੱਜੇ ਸੀ, ਜਿਹੜਾ ਤਿੰਨੇ ਜਿਹੜੇ ਵਿਅਕਤੀਆਂ ਦੀ ਮੌਤ ਹੋ ਚੁੱਕੀ ਆ ਤੇ ਜਿਹੜੇ ਦੇ ਡੈੱਡ ਬੋਡੀ ਆ ਉਹ ਡੈੱਡ ਹਾਊਸ ਸਰਕਾਰੀ ਹਸਪਤਾਲ ਬੁਢਲਾਡਾ ਦਾਖਲ ਹੈ।
ਸਰ, ਇਹ ਨੌਜਵਾਨ ਜਿਹੜੇ ਜਿਨ੍ਹਾਂ ਦੀ ਮੌਤ ਹੋਈ ਹੈ, ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਪਿੰਡ ਬਖਸ਼ੀ ਵਾਲੇ ਦੇ ਸੀ। ਇੱਕ ਜਿਹੜਾ ਬੂਟਾ ਸਿੰਘ ਪੁੱਤਰ ਗੁਰਚਰਨ ਸਿੰਘ, ਅਵਤਾਰ ਸਿੰਘ ਤਾਰੀ ਪੁੱਤਰ ਗਮਦੂਰ ਸਿੰਘ, ਜਿਨ੍ਹਾਂ ਦੀ ਉਮਰ ਕਰੀਬ 25 25 26 ਸਾਲ ਸੀ।
ਤੇ ਜਿਹੜਾ ਸਰ ਤੀਸਰਾ ਸਾਈਕਲ ਵਾਲਾ ਵਿਅਕਤੀ ਸੀ, ਉਹ ਕਿੱਥੋਂ ਦਾ ਸੀ?
ਸਾਈਕਲ ਵਾਲਾ ਵਿਅਕਤੀ ਸੀਗਾ, ਇਹ ਟੋਹਾਣਾ ਦਾ ਰਹਿਣ ਵਾਲਾ ਸੀਗਾ। ਇਹ ਪਰਿਵਾਰ ਸਮੇਤ ਜਿਹੜੇ ਪਿੰਡਾਂ 'ਚ ਮਜ਼ਦੂਰੀ ਕਰਦੇ ਸੀ ਤੇ ਕਾਨਗੜ੍ਹ ਦਾਣਾ ਮੰਡੀ ਵਿੱਚ ਬੈਠੇ ਹੋਏ ਸੀ।
ਜਿਹੜੀ ਅਗਲੀ ਕੀ ਕਾਰਵਾਈ ਕਰ ਰਹੇ ਹੋ ਜੀ?
ਅਗਲੀ ਹੀ ਬਣਦੀਆਂ ਧਾਰਾਵਾਂ ਤਹਿਤ ਜਿਹੜੇ ਡਰਾਈਵਰ ਆ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ।
ਸੋ ਤੇਜ਼ ਰਫ਼ਤਾਰ ਨੇ ਇੱਕ ਘਰ ਦੀਆਂ ਖੁਸ਼ੀਆਂ ਨੂੰ ਮਾਤਮ ਦੇ ਵਿੱਚ ਬਦਲ ਕੇ ਰੱਖ ਦਿੱਤਾ ਹੈ। ਇਸੇ ਕਰਕੇ ਕਹਿੰਦੇ ਨੇ ਕਿ ਮੌਤ ਨਾਲੋਂ ਦੇਰੀ ਭਲੀ। ਰਫ਼ਤਾਰ ਦੇ ਉੱਪਰ ਕੰਟਰੋਲ ਰੱਖੋ ਤਾਂ ਕਿ ਤੁਹਾਡਾ ਜਾਂ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ। ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ, Hamdard TV।